ਮੱਲ ਦਾ ਵੱਡਾ ਸਨਮਾਨ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਆ ਨੌਜਵਾਨ ਨੇ ਬੱਲੇ ਬੱਲੇ ਕਰਵਾਈ ਹੈ। ਦੁਨੀਆ ਦੇ ਵਿੱਚ ਕਹਿੰਦੇ ਪ੍ਰੀਤ ਪ੍ਰੀਤ ਹੋ ਰਹੀ ਹੈ ਤੇ ਅੱਜ ਕਹਿੰਦੇ ਪ੍ਰੀਤ ਦਾ ਬਹੁਤ ਵੱਡਾ ਮਾਨ ਸਨਮਾਨ ਹਾਰਲੇ ਡੇਵਿਡਸਨ ਦੇ ਨਾਲ ਕੀਤਾ ਜਾ ਰਿਹਾ ਹੈ। ਪਹਿਲਾਂ ਟਾਵਾਂ ਟਾਵਾਂ ਕਿਤੇ ਦੂਰ ਦੂਰ ਸ਼ਹਿਰਾਂ ਦੇ ਵਿੱਚ ਸੁਣਨ ਦੇ ਵਿੱਚ ਆਉਣਾ ਵੀ ਫਲਾਣੇ ਕੋਲੇ ਹਾਰਲੇ ਹੈ, ਪਰ ਕਬੱਡੀ ਵਾਲੇ ਪਾਸੇ ਹੁਣ ਹਾਰਲੇ ਹਾਰਲੇ ਹੋਈ ਪਈ ਹੈ। ਜਿਹੜੀ ਯੂਥ ਦੇ ਨੌਜਵਾਨਾਂ ਦੀ ਪਹਿਲੀ ਪਸੰਦ ਬਣਿਆ ਮੋਟਰਸਾਈਕਲ, ਉਸੇ ਮੋਟਰਸਾਈਕਲ ਦੇ ਨਾਲ ਅੱਜ ਪ੍ਰੀਤ ਨੂੰ ਵੱਡਾ ਮਾਣ ਤੇ ਸਨਮਾਨ ਕਿ हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਪ੍ਰੀਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਪ੍ਰੀਤ ਨੂੰ ਅੱਜ ਬਹੁਤ ਵੱਡਾ ਮੋਟਰਸਾਈਕਲ ਜਿਹੜਾ ਦਿੱਤਾ ਗਿਆ ਹੈ। ਮੈਂ ਬੇਨਤੀ ਕਰਦਾ ਸ਼ਿਵ ਜੀ, ਇੱਕ ਵਾਰੀ ਉਹਨਾਂ ਵੀਰਾਂ ਦਾ ਜ਼ਿਕਰ ਕਰ ਦਈਏ ਜਿਨ੍ਹਾਂ ਨੇ ਐਡਾ ਵੱਡਾ ਪਿਆਰ ਦਿੱਤਾ।
ਇਹ ਆ ਮੇਰੇ ਵੀਰਿਓ ਭਾਗ ਸਿੰਘ ਭਾਗ ਸਿੰਘ ਰੰਧਾਵੇ ਦਾ ਪੁੱਤਰ, ਕਬੱਡੀ ਦਾ ਟੌਪ ਦਾ ਜਾਫੀ preet ladhu ਭਾਈ ਵਾਲਾ ਮੇਰੇ ਵੀਰਿਓ, ਜਿਹਦਾ ਮਾਣ ਸਨਮਾਨ ਹਾਰਲੇ ਡੇਵਿਡਸਨ ਦੇ ਨਾਲ ਕੀਤਾ ਗਿਆ ਹੈ। ਜਿਨ੍ਹਾਂ ਨੇ ਮਾਣ ਸਨਮਾਨ ਕੀਤਾ, ਉਹਨਾਂ ਨੇ ਵੱਡੀ ਟੀਮ ਖੜੀ ਕੀਤੀ ਹੈ ਜਿਹੜੀ ਯੂਨਾਈਟਿਡ ਕਬੱਡੀ ਫੈਡਰੇਸ਼ਨ ਵਿੱਚ ਵੀ ਬਹੁਤ ਤਗੜਾ ਖੇਡਦੀ ਹੈ। ਉਹ ਟੀਮ ਲਵ ਸੰਧੂ ਆਸਟ੍ਰੇਲੀਆ ਵਾਲੇ ਵੀਰ ਦੀ, ਜਿਹਦਾ ਚਵਿੰਡਾ ਦੇਵੀ ਦੇ ਲਾਗੇ ਮਰੜੀ ਕਲਾਂ ਪਿੰਡ ਹੈ ਮੇਰੇ ਮਿੱਤਰੋ, ਮਰੜੀ ਖੁਰਦ ਪਿੰਡ ਹੈ। ਨਾਲ ਸਾਡੇ ਹਿੰਮਤ ਬਿਧੀਪੁਰ, ਰਮਨ ਬੱਗਾ ਜੀ, ਜਾਤੀ ਸਿੱਧੂ ਕੈਨੇਡਾ ਤੇ ਗੁਰਦੇਵ।